ਫਿਲਾਸਫੀ ਦੇ ਉੱਪਰ ਗੱਲ ਕਰਨੀ ਸ਼ੁਰੂ ਕਰ ਦਈਏ, ਜਾਂ ਉਸ ਤੋਂ ਬਾਅਦ ਜੋ ਅੰਕਲ ਹੋਣਾਂ ਨੇ ਜਾਂ ਇਸ ਅਦਾਰੇ ਨੇ ਉਹਨਾਂ ਦੀ ਫਿਲਾਸਫੀ ਨੂੰ ਹੋਰ ਅੱਗੇ ਵਧਾਉਣ ਦੇ ਵਿੱਚ, ਉਹਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਕੀ ਕੁਝ ਕੀਤਾ ਆਪਣੀ ਜ਼ਿੰਦਗੀ ਦੇ ਦੌਰਾਨ, ਉਹਦੀ ਗੱਲ ਕਰਨੀ ਸ਼ੁਰੂ ਕਰ ਦਈਏ, ਤੇ ਮੈਂ ਸਮਝਦਾ ਕਿ ਸਮਾਂ ਔਰ ਸ਼ਬਦ ਮੁੱਕ ਸਕਦਾ, ਪਰ ਉਹਦਾ ਵਿਆਖਿਆ ਜਿਹੜੀ ਉਹ ਨਹੀਂ ਮੁੱਕ ਸਕਦੀ ਹੈਗੀ। ਸਹੀ ਮਾਇਨੇ ਦੇ ਵਿੱਚ ਜਿਵੇਂ ਚਲੋ ਨਿਮਰਤ ਜੀ ਗੱਲ ਕਰਕੇ ਗਏ ਕਿ ਚਾਹੇ ਸੰਸਾਧਨਾਂ ਦਾ ਕਰਕੇ, ਚਾਹੇ ਅ, ਨਿਮਰਤ ਜੀ ਨੇ ਗੱਲ ਕੀਤੀ ਕਿ ਅਨਲਿਮਟਿਡ ਫੰਡਸ ਹੁੰਦੇ, ਮੈਂ ਸਮਝਦਾ ਕਿ ਮੈਂ ਉਹਨਾਂ ਦੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ। ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਸਥਾਨ ਖੜ੍ਹੇ ਕਰਨ ਦੇ ਲਈ ਫੰਡਸ ਦੀ ਜਾਂ ਸੰਸਾਧਨਾਂ ਦੀ ਲੋੜ ਘੱਟ ਹੁੰਦੀ ਹੈ ਔਰ ਇੱਛਾ ਸ਼ਕਤੀ ਦੀ, ਕਮਿਟਮੈਂਟ ਦੀ, ਕਿ ਅਸੀਂ ਬਾਬੇ ਨਾਨਕ ਜੀਆਂ ਦੀ ਫਿਲਾਸਫੀ ਨੂੰ, ਜਿਹਨੂੰ ਮੈਂ ਸਮਝਦਾ ਕਿ ਅੱਜ ਦੀ ਤਾਰੀਖ ਦੇ ਵਿੱਚ ਇਕੱਲੇ Punjab ਜਾਂ ਮੁਲਕ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਜੇ ਤੁਸੀਂ ਇੱਕ ਸਾਫ਼ ਸੁਥਰਾ, ਸੱਚਾ ਸੁੱਚਾ ਔਰ ਆਪਣੇ ਦਿਲ ਆਤਮਾ ਨੂੰ ਸਕੂਨ ਦੇਣ ਵਾਲਾ ਜੇ ਜੀਵਨ ਬਤੀਤ ਕਰਨਾ ਹੈ, ਤੇ ਉਹ ਫਿਲਾਸਫੀ ਜਿਹੜੀ ਬਾਬਾ ਨਾਨਕ ਜੀ ਦੀ ਸੀਗੀ।